ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘੁਮਿਆਰਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਫਰੀਦਕੋਟ ਦੇ ਵੀ ਨੇੜ ਆ ਦੋਸਤੋ, ਤੇ ਵੈਸੇ ਇਹਦੇ ਬਿਲਕੁਲ ਨੇੜ ਜਿਹੜੇ ਪਿੰਡ ਆ ਉਹਨਾਂ ਦੇ ਵਿੱਚ ਮੁੱਦਕੀ ਨਾਲ ਹੈ। ਇਹ ਤੋਂ ਬਿਨਾਂ ਚੰਦਬਾਜਾ ਵੀ ਇੱਥੋਂ ਨੇੜ ਹੈ, ਮੋਰਾਂ ਵਾਲੀ, ਪੱਕਾ, ਇਹ ਇਹਦੇ ਆਸ-ਪਾਸ ਦੇ ਪਿੰਡ ਹੈ। ਸੋ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਘੁਮਿਆਰੇ ਚੋਂ ਵੀਡੀਓ ਬਣਾ ਰਹੇ ਆ ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਹੋਰੀ ਵਪਾਰ ਵੀ ਕਰਦੇ ਆ ਤੇ ਨਾਲ ਨੀਲੀ ਰਾਵੀ ਨਸਲ ਉੱਤੇ ਬਾਈ ਹੋਰਾਂ ਨੇ ਕੰਮ ਕੀਤਾ, ਜਿਹਦੇ 'ਚ ਇਹਨਾਂ ਕੋਲ ਮੱਝਾਂ ਜਿਹੜੀਆਂ ਉਹ ਦੁੱਧ ਚਵਾਈ 'ਚ ਮੁਕਾਬਲਿਆਂ 'ਚ ਜਿੱਤਦੀਆਂ ਰਹੀਆਂ। ਪਰ ਇੱਕ ਝੋਟਾ ਵੀ ਇਹਨਾਂ ਕੋਲ ਆਇਆ ਜਿਹਦਾ ਨਾਮ ਬਿੱਲਾ ਨੇਤਰ ਸੀਗਾ, ਉਹ ਇਹਨਾਂ ਦੇ ਘਰ ਦੀ ਬਰੀਡ ਸੀ, ਹੋਮ ਬਰੀਡ ਸੀ। ਸੋ ਅੱਜ ਆਪਾਂ ਵਪਾਰ ਦੇ ਵਿੱਚ ਦੋ ਮੱਝਾਂ ਦਿਖਾਉਣੀਆਂ ਜਿਹੜੀਆਂ ਵਿਕਰੀ ਵਾਸਤੇ ਆ ਬਾਈ ਕੋਲ। ਇੱਕ ਇਹ ਝੋਟੀ ਤੁਸੀਂ ਦੇਖ ਸਕਦੇ ਹੋ, ਬੜੀ ਸੀਲ ਸ਼ਰੀਫ ਜੀ ਝੋਟੀ ਹੈ ਵੀ। ਤੇ ਇਹ ਤੋਂ ਬਿਨਾਂ ਇੱਕ ਇੱਧਰ ਮੱਝ ਤੁਸੀਂ ਦੇਖ ਸਕਦੇ ਹੋ, ਨੀਲੀ ਰਾਵੀ ਨਸਲ ਚ ਪੈਂਦੀ ਹੈ ਦੋਸਤੋ। ਬਾਕੀ ਪਿਓਰਟੀ ਤੇ ਕੰਮ ਕਰਨ ਵਾਸਤੇ ਥੋੜਾ ਟਾਈਮ ਲੱਗਦਾ ਹੁੰਦਾ, ਅੱਗੇ ਚੰਗੇ ਸੀਮਨ ਲਵਾ ਕੇ ਤੁਸੀਂ ਇਹ ਤੋਂ ਵਧੀਆ ਬੱਚੇ ਲੈ ਸਕਦੇ ਹੋ। ਤੇ ਇਹ ਤੋਂ ਬਿਨਾਂ ਇੱਕ ਇਹਨਾਂ ਦਾ ਜਿਹੜਾ ਬਿੱਲੇ ਨੇਤਰ ਦੀ ਮੈਂ ਗੱਲ ਕੀਤੀ ਹੈ, ਉਸੇ ਦਾ ਬੱਚਾ ਹੈ। ਥੋੜੀ ਬਹੁਤ ਜਾਣਕਾਰੀ ਲਵਾਂਗੇ, ਬਾਈ ਹੋਰੀ ਡਾਇਰੈਕਟ ਕ੍ਰੋਸਿੰਗ ਵਾਸਤੇ ਇਹਨੂੰ ਛੱਡ ਦਿੰਦੇ ਆ। ਸੋ ਆਓ ਆਪਾਂ ਡਿਟੇਲ ਪੁੱਛੀਏ, ਪਹਿਲਾਂ ਬੁੱਲ ਬਾਰੇ ਗੱਲ ਕਰ ਲਾਂਗੇ, ਮੱਝਾਂ ਜਿਹੜੀਆਂ ਤੁਹਾਨੂੰ ਬਾਅਦ ਚ ਦਿਖਾਉਣੇ ਆ, ਤੋਰ ਕੇ ਵੀ ਦਿਖਾ ਦਿਆਂਗੇ। ਸੋ ਆਓ ਜਾਣਕਾਰੀ ਬਾਈ ਤੋਂ ਲੈਣੀ ਸ਼ੁਰੂ ਕਰਦੇ ਹਾਂ ਪਹਿਲਾਂ ਪਸ਼ੂਆਂ ਸੰਬੰਧੀ। ਬਲਕਰਨ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਜੀਤ ਸਿੰਘ, ਸਤਿ ਸ਼੍ਰੀ ਅਕਾਲ ਬਾਈ।
ਬਲਕਰਨ ਬਾਈ, ਅੱਜ ਆਪਾਂ ਦੋ ਤਾਂ ਮੱਝਾਂ ਦਿਖਾਉਣੀਆਂ ਜਿਹੜੀਆਂ ਵਿਕਰੀ ਚ ਆਈਆਂ ਹੋਈਆਂ।
ਹਾਂਜੀ ਹਾਂਜੀ ਬਾਈ।
ਇੱਕ ਇਹ ਝੋਟੇ ਬਾਰੇ ਥੋੜੀ ਜਾਣਕਾਰੀ ਲੈਣੀ ਹੈ, ਦੰਦੋਂ ਕਿਵੇਂ ਹੋ ਗਿਆ ਹੁਣ?
ਇਹ ਦੋ ਦੰਦ ਆ ਬਾਈ ਜੀ।
ਹਜੇ ਦੋ ਦੰਦ ਹੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਅੱਛਾ, ਇਹ ਬਿੱਲੇ ਨੇਤਰ ਦਾ ਹੀ ਬੱਚਾ?
ਇਹ ਬਿੱਲੇ ਨੇਤਰ ਦਾ ਬੱਚਾ ਜੀ।
ਠੀਕ ਹੈ।
ਤੇ ਆਪਣੀ ਉਹ ਜਿਹੜੀ ਆਪਾਂ ਦੂਜੀ ਮੱਝ ਆ ਵਾਂਦਰਾਂ ਵਾਲੀ, ਬਾਈ
ਵਾਂਦਰਾਂ ਵਾਲੀ ਮੱਝ ਜਿਹੜੀ ਪਟਿਆਲੇ ਦੁੱਧ ਚਵਾਇਆ ਸੀ ਉਹਨੇ ਮੇਰੇ ਕੋਲ।
ਪਟਿਆਲੇ ਵੀ ਚਵਾਇਆ, ਬਟਾਲੇ ਵੀ ਚਵਾਇਆ, ਸ੍ਰੀ ਮੁਕਤਸਰ ਸਾਹਿਬ ਵੀ ਚਵਾਇਆ।
ਠੀਕ ਹੈ।
ਤਿੰਨ ਮੇਲਿਆਂ ਤੇ ਚਵਾਈ ਹੋਈ ਆ।
ਕੀ ਦੁੱਧ ਦਾ ਰਿਕਾਰਡ ਰਿਹਾ ਉਹਦਾ?
ਇਹਦਾ ਦੁੱਧ ਆ ਮੰਨ ਲਓ ਤਿੰਨਾਂ ਮੇਲਿਆਂ ਤੇ ਵੀ 18.5 ਕਿਲੋ ਦਾ, 18.5 ਕਿਲੋ ਦੁੱਧ ਮੰਨ ਲਓ ਮੇਲਿਆਂ ਦੇ ਵਿੱਚ ਚਵਾਇਆ ਤੇ ਘਰੇ 20 ਕਿਲੋ।
ਤਿੰਨਾਂ ਮੇਲਿਆਂ ਦਾ 18.5 ਕਿਲੋ। ਠੀਕ ਹੈ, ਘਰੇ ਆਮ 20 ਕਿਲੋ ਵਾਂਗੂ ਦੁੱਧ ਦੇ ਦਿੰਦੀ।
ਹਾਂ, ਰੂਟੀਨ 'ਚ 20 ਕਿਲੋ ਮੰਨ ਲਓ ਦੇ ਦਿੰਦੀ ਆ।
ਠੀਕ ਹੈ।
ਹਾਂ, ਦੰਦ ਇਹ ਦੋਂਦਾ ਹੀ ਆ ਮੰਨ ਲਓ ਪਤਾ।
ਅੱਛਾ, ਠੀਕ ਹੈ, ਠੀਕ ਹੈ। ਸੋ ਦੋਸਤੋ, ਦੰਦ ਵੀ ਹਜੇ ਦੋ ਦੰਦ ਕੱਟਾ, ਬੜੇ ਵੱਡੇ ਕੱਦ ਕਾਠ ਦਾ ਝੋਟਾ ਤਿਆਰ ਹੋ ਗਿਆ। ਇਹਦੇ ਸਟਰਾ ਤਿਆਰ ਆ ਜਾਂ ਡਾਇਰੈਕਟ ਛੱਡ ਦਿਓ?
ਨਹੀਂ, ਸਟਰਾ ਤਾਂ ਬਈ ਇਹ ਕਰਾਵਾਂਗੇ ਆਪਾਂ, ਥੋੜਾ ਟਾਈਮ ਲੱਗੂਗਾ ਆ, ਗਰਮੀ ਜੀ ਟੱਪ ਲੈਂਦੀ ਮਾੜੀ ਜਿਹੀ ਨਾ, ਤੇ ਬਾਕੀ ਜੰਪ ਦਵਾ ਦਿੰਦੇ ਹੁੰਦੇ ਆਪਾਂ।
ਠੀਕ ਹੈ, ਠੀਕ ਹੈ।
ਹਾਂਜੀ,
ਅੱਛਾ, ਉਹਦਾ ਫਿਰ ਕੀ ਫੀਸ ਫੂਸ ਲੈਂਦੇ ਹੋ?
ਉਹਦਾ ਬਈ ਜੇ ਬੜੀ ਦੂਰੋਂ ਕੋਈ ਹਨਾ ਬੰਦਾ ਆਉਂਦਾ ਫਿਰ ਤਾਂ ਕੋਈ ਗੱਲ ਨਹੀਂ, ਜਾਇਜ਼ ਹੀ ਲੈ ਲੈਂਦੇ ਹਨਾ। ਕੋਈ ਮੰਨ ਲਓ ਊਂ ਵੈਸੇ 2000 ਰੁਪਈਆ ਰੱਖਿਆ ਆਪਾਂ।
ਅੱਛਾ, ਜੇ ਜ਼ਿਆਦਾ ਦੂਰ ਤੋਂ ਆਉਂਦਾ ਤਾਂ ਫਿਰ ਉਹ ਤੋਂ ਵੈਸੇ ਤਾਂ 2000 ਵੀ ਜੇ ਆਪਾਂ ਦੇਖੀਏ ਤੇ ਠੀਕ ਹੈ, ਜੇ ਮੱਝ ਗੱਭਣ ਰਹਿ ਜੇ ਹਨਾ।
ਜਾਇਜ਼ ਹੀ ਆ, ਹਾਂਜੀ ਹਾਂਜੀ, ਖਰਚਾ ਬਹੁਤ ਪੈਂਦਾ। ਹਾਂ, ਬਿਲਕੁਲ ਬਿਲਕੁਲ ਬਿਲਕੁਲ। ਕਿਉਂ ਦੇਖੋ
ਹਾਂ, ਤੇ ਚਲੋ ਜੇ ਜ਼ਿਆਦਾ ਦੂਰੋਂ ਆਉਂਦਾ ਤਾਂ ਉਹਦਾ ਕੋਈ ਮਾਨਤਾਨ ਹੋ ਜਾਂਦਾ, ਤੇਲ ਤੂਲ ਵੱਧ ਮੱਚ ਜਾਂਦਾ ਕਈ ਵਾਰ।
ਗੱਲ ਨਹੀਂ ਸਹੀ ਹੈ ਤੁਹਾਡੀ ਗੱਲ ਬਿਲਕੁਲ, ਪਰ ਬਈ ਮੈਂ 6-6 ਹਜ਼ਾਰ ਰੁਪਇਆ ਕੈਂਟਰਾਂ ਨੂੰ ਕਿਰਾਇਆ ਹੀ ਭਰਿਆ ਮੇਰੇ ਬਾਰੇ ਜਿਹਨੂੰ ਪਤਾ ਹੋਊਗਾ ਨਾ, ਸ਼ੌਂਕ ਦਾ ਜਿਵੇਂ ਕਹਿੰਦੇ ਮੁੱਲ ਨਹੀਂ ਹੁੰਦਾ ਕੋਈ।
ਠੀਕ ਹੈ। ਸਹੀ ਹੈ।
6-6 ਹਜ਼ਾਰ ਰੁਪਇਆ ਕੈਂਟਰਾਂ ਤੇ ਮੈਂ ਕਿਰਾਇਆ ਭਰਿਆ, ਜੇ ਫੀਸ ਵੱਖਰੀ ਦੇਣੀ।
ਅੱਛਾ, ਇਹਦੇ ਲਈ ਪਹਿਲਾਂ ਕੋਈ ਫੋਨ ਫੋਨ ਕਰਨਾ ਪੈਂਦਾ ਜਾਂ?
ਮੰਨ ਲਓ ਬੰਦਾ ਫੋਨ ਲਾ ਲਈ, ਵਧੀਆ ਗੱਲ ਆ ਨਾ, ਕਈ ਵਾਰੀ ਆਪ ਅੱਗੇ ਪਿੱਛੇ ਹੁੰਦੇ।
ਹਾਂ, ਫਿਰ ਬੰਦਾ ਧਿਆਨ 'ਚ ਰੱਖ ਲੈਂਦਾ, ਘਰੇ ਵੀ ਹੁੰਦਾ ਨਾ।
ਹਾਂ, ਧਿਆਨ ਜਾਂਦਾ ਬਿਲਕੁਲ।
ਥੋੜਾ ਤੋਰ ਕੇ ਦਿਖਾ ਦਈਏ ਆਪਾਂ। ਸੋ ਦੋਸਤੋ, ਇਹ ਬਿੱਲੇ ਨੇਤਰ ਦਾ ਬੱਚਾ ਹੈ, ਮਾਂ ਦਾ ਰਿਕਾਰਡ ਬਾਈ ਨੇ ਦੱਸਤਾ, ਮੇਲਿਆਂ ਦੀ ਚਵਾਈ ਆ 18.5 ਕਿਲੋ, ਤਿੰਨ ਮੇਲੇ ਜਿੱਤੇ ਆ ਮੱਝ ਨੇ, ਤਿੰਨ ਜਾਂ ਤਿੰਨ ਮੇਲਿਆਂ 'ਚ ਇਹ ਮੰਨ ਲਓ ਵੀ ਦੁੱਧ ਚਵਾਇਆ। ਡਾਇਰੈਕਟ ਕ੍ਰਾਸ ਮੱਝ ਇਹ ਤੋਂ ਤੁਸੀਂ ਕਰਵਾ ਸਕਦੇ ਹੋ ਤੇ ਬਾਈ ਨੇ ਫੀਸ ਰੱਖੀ ਹੈ 2000 ਰੁਪਇਆ, ਪਰ ਨਾਲ ਇਹ ਵੀ ਗੱਲ ਐਡ ਕੀਤੀ ਹੈ ਵੀ ਜੇ ਕੋਈ ਜ਼ਿਆਦਾ ਦੂਰ ਤੋਂ ਭਰਾ ਆਉਂਦਾ ਤਾਂ ਉਹਦੇ ਤੋਂ ਕੋਈ ਜ਼ਰੂਰੀ ਨਹੀਂ ਵੀ 2000 ਵਾਜਮਾ ਹੀ ਲੈਣਾ, ਕੁਛ ਉਹਦਾ ਤੇਲ ਜਿਹੜਾ ਤੇਲ ਤੇ ਖਰਚਾ ਆਊਗਾ, ਕੁਛ ਇੱਧਰੋਂ ਬਾਈ ਹੋਰੀ ਕੁਛ ਰਿਆਇਤ ਕਰ ਦੇਣਗੇ। ਜੇ ਕੋਈ ਵੀਰ ਜੰਪ ਲਵਾਉਣਾ ਚਾਹੁੰਦਾ ਤਾਂ ਤੁਸੀਂ ਮੱਝ ਲਿਆ ਸਕਦੇ ਹੋ। ਸੋ ਇਹ ਝੋਟਾ ਤੁਹਾਨੂੰ ਵੈਸੇ ਸ਼ੌਂਕੀਆ ਦਿਖਾ ਰਹੇ ਹਾਂ, ਜਿਹਨੂੰ ਚੰਗਾ ਲੱਗਦਾ ਤਾਂ ਤੁਸੀਂ ਇਹ ਤੋਂ ਬੱਚੇ ਲੈ ਸਕਦੇ ਹੋ। ਨਸਲ ਨੀਲੀ ਰਾਵੀ ਚ ਪੈਂਦਾ। ਹਜੇ ਛੋਟਾ ਹੀ ਝੋਟਾ ਦੋਸਤੋ, ਪਰ ਕੱਦ ਬੜਾ ਵੱਡਾ ਕਰ ਗਿਆ, ਬਹੁਤ ਵੱਡਾ ਝੋਟਾ ਜਿਹੜਾ ਇਹ ਅੱਗੇ ਜਵਾਨ ਹੋ ਕੇ ਇਹਨੇ ਬਣਨਾ। ਇਹ ਤੋਂ ਬਿਨਾਂ ਵਿਕਰੀ ਵਾਲੀਆਂ ਦੋ ਮੱਝਾਂ ਬਾਈ ਕੋਲ ਜਿਹੜੀਆਂ ਆਈਆਂ ਹੋਈਆਂ। ਬਲਕਰਨ ਬਾਈ, ਮੱਝਾਂ ਦੇ ਵਿੱਚ ਇੱਧਰ ਪਹਿਲੇ ਨੰਬਰ ਤੇ ਜਿਹੜੀ ਮੱਝ, ਕਿੰਨਵਾਂ ਸੂਆ?
ਇਹ ਬਾਈ ਜੀ ਤੀਜਾ ਸੂੰਦੀ ਹੈ ਰੀਜਨਲ।
ਠੀਕ ਹੈ, ਕਿੰਨਾ ਟਾਈਮ ਲਊ ਸੂਣ ਚ?
ਇਹ ਮੰਨ ਲਓ ਹਜੇ ਮੇਰੇ ਹਿਸਾਬ ਨਾਲ ਹਫਤਾ 10 ਦਿਨ ਲੱਗ ਜੂਗੇ ਬੜੇ ਆਰਾਮ ਨਾਲ ਜੀ।
ਡਿਟੇਲ ਕੋਈ ਇਹਦੀ?
ਡਿਟੇਲ ਮੰਨ ਲਓ ਦੂਜੇ ਸੂਏ ਮੰਨ ਲਓ ਇਹਨੇ ਦਿੱਤਾ 18 ਕਿਲੋ ਦੁੱਧ।
ਠੀਕ ਹੈ।
ਉਹਨਾਂ ਦੇ ਦੱਸਣ ਮੁਤਾਬਕ। ਸਾਰੇ ਬਰੀਡਰਾਂ ਨੂੰ ਵੈਸੇ ਪਤਾ ਜਿੱਥੇ ਮੱਝ ਖੜੀ ਸੀ ਤੇ ਮਗਲੇ ਸਾਲ ਵੀ ਸੇਲ ਕਰਦੇ, ਚਲੋ ਨਹੀਂ ਕੋਈ ਉਹਨੇ ਧਿਆਨ ਚੱਲ ਬਣਿਆ ਕਰਮ ਵਾਲੀ ਦਾ।
ਠੀਕ ਹੈ।
ਤੇ ਐਤਕੀ ਇਹ ਪਾਰਸ ਤੋਂ ਗੱਭਣ।
ਠੀਕ ਹੈ।
ਤੇ ਆ ਬਾਹੂਬਲੀ ਦੀ ਹੈ।
ਬਾਹੂਬਲੀ ਦੀ ਆਪ ਹੈ ਤੇ ਪਾਰਸ ਤੋਂ ਇਸ ਟਾਈਮ ਇਹ ਗੱਭਣ ਹੈ।
ਦਿਨ ਤੇ ਬਾਕੀ ਬਾਈ ਸ਼ੋਅ ਦੇ ਵਿੱਚ ਵੀ ਬਟਾਲੇ ਵੀ ਲੱਗੀ ਜਦੋਂ ਪਹਿਲਾਂ ਝੋਟੀ ਸੀ ਇਹ।
ਠੀਕ ਹੈ।
ਹਾਂਜੀ।
ਅੱਛਾ।
ਉਦੋਂ ਮੱਝਾਂ ਦੇ ਵਿੱਚ ਸ਼ੋਅ ਦੇ ਵਿੱਚ ਵੀ ਮੇਰਾ ਖਿਆਲ ਖਣੀ ਕੋਈ ਤੀਜਾ ਚੌਥਾ ਨੰਬਰ ਤੇ ਲੱਗੀ ਸੀ।
ਠੀਕ।
ਚੌਥੇ ਜਾਂ
ਠੀਕ ਹੈ, ਠੀਕ ਹੈ ਬਾਈ, ਕੀ ਰੇਟ ਰਹਿਣਾ ਇਹਦਾ ਬਲਕਰਨ ਬਾਈ?
ਰੇਟ ਬਾਈ ਜੀ ਫੋਨ ਤੇ ਹੀ ਕਰ ਲਾਂਗੇ ਹਨਾ। ਦੇਖੋ ਰੇਟ ਫੋਨ ਤੇ ਵੀਡੀਓ 'ਚ ਵੀ ਕਰ ਸਕਦੇ ਹਾਂ ਆਪਾਂ। ਹੋ ਸਕਦਾ 4 ਦਿਨ 10 ਦਿਨ ਨਾ ਸੂਈ ਮੈਂਹ ਹਨਾ, ਵੀ ਉਦੋਂ ਤੱਕ ਨਾ ਨਹੀਂ ਕਿਸੇ ਨਾਲ ਸੌਦਾ ਹੁੰਦਾ, ਉਦੋਂ ਗੱਲ ਕੁਛ ਹੋ ਸਕਦਾ ਹੋਰ ਹੋਵੇ ਹਨਾ।
ਸਹੀ ਹੈ।
ਤੇ ਉਹ ਤਾਂ ਕਰਕੇ ਅੱਜ ਦੀ ਘੜੀ ਮੁਤਾਬਕ ਆਪਾਂ ਫੋਨ ਤੇ ਹੀ ਰੱਖਾਂਗੇ ਕੰਮ।
ਠੀਕ ਹੈ।
ਜਿੱਦਾਂ ਵੀ ਹੁੰਦਾ, ਜਿਹੋ ਜਿਹੀ ਤਿਆਰੀ ਹੋਊਗੀ ਉਹ ਜਿਹਾ ਰੇਟ ਕਰ
ਉਹ ਜਿਹਾ ਰੇਟ ਹੋ ਜੂ। ਖੋਲ ਨਹੀਂ ਬਾਈ। ਸੋ ਦੋਸਤੋ, ਇਹ ਬਾਈ ਹੋਰੀ ਦੱਸਦੇ ਆ ਵੀ ਵੈਸੇ ਓਰੀਜਨਲ ਤੀਜਾ ਸੂਆ ਹੈ। ਕਈ ਵਾਰ ਪਸ਼ੂ ਇੱਕ ਅੱਧਾ ਸਾਲ ਮਿਸ ਕਰ ਜਾਂਦਾ ਜਾਂ ਮੱਝ ਲੇਟ ਹੋ ਜਾਂਦੀ ਗੱਭਣ ਹੋਣ 'ਚ। ਬਟਾਲੇ ਮੇਲਾ 20 'ਚ ਹੋਇਆ ਸੀ, ਉਦੋਂ ਦੁੱਧ ਚਵਾਈ 'ਚ ਪਈ ਸੀ ਪਹਿਲਣ ਝੋਟੀ। ਹਵਾਨਾ ਤੁਸੀਂ ਦੇਖੋਗੇ ਬੜਾ ਢਿੱਲਾ ਦਿਸਦਾ, ਹਜੇ ਦਿਨ ਲੈਂਦੀ ਹੈ ਸੂਣ ਦੇ ਵਿੱਚ। ਬਾਹੂਬਲੀ ਬੁੱਲ ਦੀ ਆਪ ਹੈ ਤੇ ਪਾਰਸ ਤੋਂ ਗੱਭਣ ਹੈ। ਪਾਰਸ ਇਸ ਟਾਈਮ HSB Surinder Sansaniwal ਦੀ ਸੀਮਨ ਬੈਂਕ 'ਚ ਹੈ ਤੇ ਬਾਹੂਬਲੀ ਤੁਸੀਂ ਜਾਣਦੇ ਹੋ ਦੋਸਤੋ, ਰੋਡੇ ਪਿੰਡ ਦੇ ਵਿੱਚ ਸੁਖਮੰਦਰ ਸਿੰਘ ਜੀ ਹੈ, ਉਹਨਾਂ ਕੋਲੋਂ ਬੁੱਲ ਹੈ। ਸਾਈਡ ਤੋਂ ਹਵਾਨਾ ਇਧਰੋਂ ਵੀ ਤੁਸੀਂ ਦੇਖੋਗੇ, ਢਾਂਚਾ ਵੀ ਮੱਝ ਦਾ ਚੰਗਾ ਦਿਸਦਾ, ਥੋੜਾ ਜਿਹਾ ਉੱਪਰੇ ਘਰ ਦਾ ਕਰਦੀ ਹੈ ਕਿਉਂਕਿ ਪਸ਼ੂ ਚੰਗਾ ਸਾਂਭਿਆ ਹੋਇਆ ਹੁੰਦਾ, ਕਿਉਂਕਿ ਜਿਨ੍ਹਾਂ ਕੋਲੋਂ ਆਈ ਉਹ ਵੀ ਵੀਰ ਬਰੀਡਿੰਗ ਤੇ ਕੰਮ ਕਰਦੇ ਆ। ਸੋ ਬਾਈ ਹੋਰ ਗੇੜਾ ਕਢਾ ਦਿਓ। ਸੋ ਚੰਗਾ ਨਾਂ ਉਹਨਾਂ ਨੂੰ ਵੀ ਬਹੁਤ ਸਾਰੇ ਵੀਰ ਜਾਣਦੇ ਆ, ਕਿਉਂਕਿ ਹਰੇਕ ਮੇਲਿਆਂ 'ਚ ਹੀ ਪਸ਼ੂ ਨੀਲੀ ਰਾਵੀ ਨਸਲ ਦੇ ਲੈ ਕੇ ਜਾਂਦੇ ਆ ਬਾਈ ਹੋਰੀ।
ਬਾਕੀ ਬਾਈ ਨਾਲ ਗੱਲਬਾਤ ਕਰ ਲਿਓ ਤੁਸੀਂ। ਸੋ ਇਹਦਾ ਰੇਟ ਫੋਨ ਦੇ ਉੱਤੇ ਹੈ। ਹਵਾਨਾ ਤੁਸੀਂ ਇਸ ਟਾਈਮ ਢਿੱਲਾ ਹਵਾਨਾ ਦੇਖ ਰਹੇ ਹੋ, ਅਜੇ ਦਿਨ ਪਏ ਹੈ। ਸੋ ਇਦਾਂ ਦਾ ਰੁੱਖ ਹੁਣ ਹਵਾਨੇ ਦਾ ਦਿਸਦਾ, ਹਜੇ ਪੂਰੀ ਸਪੇਸ ਹਵਾਨੇ 'ਚ ਪਈ ਹੈ। ਸੋ ਦੇਖ ਸਕਦੇ ਹੋ ਤੁਸੀਂ। ਬਲਕਰਨ, ਥੋੜੀ ਅੱਗੇ ਨੂੰ ਲਈ ਚੱਲੀ ਬਾਈ। ਸੋ ਸਟਰਕਚਰ ਮੱਝ ਦਾ ਤੁਸੀਂ ਦੇਖੋ, ਕੁੰਡੇ ਸਿੰਗਾਂ ਦੀ ਹੈ। ਲਿਆ ਬਾਈ, ਚਾਰੇ ਪੈਰ ਵਾਈਟ ਹੈ, ਅੱਖ ਵੀ ਜਿਹੜੀ ਉਹ ਨੀਲੀ ਰਾਵੀ ਵਾਲੀ ਹੈ। ਸੋ ਮੇਲਿਆਂ ਦੇ ਵਿੱਚ ਵੀ ਜਾਂਦੀ ਹੈ ਮੱਝ। ਬਾਕੀ ਸਟਰਕਚਰ ਬਹੁਤ ਚੰਗਾ। ਜਿੰਨੀ ਵੀ ਇਹਦੀ ਸਕਿਨ ਦੱਸੋ, ਉਹਦੇ ਤੇ ਤੁਹਾਨੂੰ ਬਰੀਕ ਬਰੀਕ ਨਾੜਾਂ ਨਜ਼ਰ ਆਉਣਗੀਆਂ। ਸਾਰੀ ਚਮੜੀ ਦੇ ਵਿੱਚ ਇਦਾਂ ਦੀਆਂ ਨਾੜਾਂ। ਆਸ ਹੈ ਵੀ ਸੋਹਣਾ ਦੁੱਧ ਇਹ ਮੱਝ ਦੇਊਗੀ। ਇਹ ਪਹਿਲੇ ਨੰਬਰ ਤੇ ਸੀ। ਇਹ ਤੋਂ ਬਿਨਾਂ ਇੱਕ ਮੁਰਾ ਨਸਲ ਦੀ ਝੋਟੀ ਵਿਖਾਉਣੀ।
ਬਾਕੀ ਜਗਜੀਤ, ਗੱਲ ਇਹ ਆ ਵੀ ਜੇ ਵਧੀਆ ਕੀਮਤ ਆਪਾਂ ਨੂੰ ਮਿਲੀ ਤਾਂ ਆਪਾਂ ਸੇਲ ਕਰਾਂਗੇ, ਨਹੀਂ ਇਹ ਮੰਨ ਲਓ ਅਜੇ ਵੀਡੀਓ 'ਚ ਆਪਾਂ ਨੂੰ ਵਿਖਾਤੀ, ਜੇ ਨਹੀਂ ਤਿਆਰੀ ਤੇ ਵੀਡੀਓ ਪਾਉਣੀ ਸੀ ਆਪਾਂ ਇਹਦੀ।
ਠੀਕ ਹੈ, ਓਕੇ।
ਹਾਂ, ਨਹੀਂ ਦੁਬਾਰਾ ਫੇਰ ਕਰ ਲਾਂਗੇ।
ਠੀਕ ਹੈ। ਸੋ ਦੋਸਤੋ, ਤਿਆਰੀ ਤੇ ਫਿਰ ਵੀਡੀਓ ਬਣ ਜੂਗੀ ਜੇ ਹੁਣ ਨਾ ਅਣਜਲ ਕਿਸੇ ਘਰ ਦਾ ਹੋਇਆ। ਇੱਕ ਵਾਰ ਇਹਦਾ ਥਣ ਹਵਾਨਾ ਦੇਖ ਲਓ, ਅਗਲੇ ਥਣ ਦੋਨੇ ਹੀ ਗੁਲਾਬੀ ਟਾਈਪ ਦੇ ਆ। ਬਾਕੀ ਕੋਈ ਐ ਨਹੀਂ ਹੈ ਵੀ ਵਾਈਟਨੈਸ ਵੱਧ ਹੋਊਗੀ। ਮੈਂ ਚਮੜੀ ਦੀ ਗੱਲ ਕੀਤੀ ਸੀ, ਤਾਂ ਹੁਣ ਤੁਸੀਂ ਨਾੜਾਂ ਦੇਖੋ ਇਹਦੇ ਪਿੰਡੇ ਦੇ ਉੱਤੇ ਕਿੰਨੀਆਂ ਕੁ ਦਿਸਦੀਆਂ। ਇਹ ਸਾਰੀ ਬਰੀਕ ਚਮੜੀ ਜਾਂ ਪਤਲੀ ਸਕਿਨ ਦੀ ਨਿਸ਼ਾਨੀ ਹੁੰਦੀ ਹੈ ਜਦੋਂ ਇਸ ਤਰ੍ਹਾਂ ਨਾੜਾਂ ਦਿਸਦੀਆਂ। ਇੱਕ ਝੋਟੀ ਹੋਰ ਵਿਕਾਊ ਹੈ ਬਾਈ ਕੋਲ। ਬਲਕਰਨ, ਕਿੰਨਵਾਂ ਸੂਆ?
ਇਹ ਬਾਈ ਪਹਿਲਣ ਸੂੰਦੀ ਹੈ ਜੀ।
ਪਹਿਲਾ ਸੂਆ ਸੂਊਗੀ। ਠੀਕ ਹੈ, ਕਿੰਨੇ ਕੁ ਦਿਨ ਲੈ ਜੂਗੀ?
ਇਹ ਬਸ ਉਹਦਾ 2-3 ਦਿਨਾਂ ਦੇ ਵਿੱਚ ਵਿੱਚ ਸੂਪੇ ਹਨਾ।
ਠੀਕ ਹੈ, ਇਹਦੀ ਕੋਈ ਸੀਮਨ ਡਿਟੇਲ ਪਤਾ ਹੈ?
ਬੜਾ ਟਾਈਮ ਨਹੀਂ ਕੱਢਣਾ ਇਹਨੇ। ਸੀਮਨ ਬਾਈ ਆਪ ਤਾਂ ਹੈਗੀ M51 ਦੀ ਹੈ।
ਠੀਕ ਹੈ।
ਦੇਖੋ, ਆਪਾਂ ਕਿਸੇ ਤੇ ਸਹੀ ਮਾਇਨੇ ਯਕੀਨ ਕਰਨਾ ਵੀ ਔਖਾ ਹੁੰਦਾ, ਪਰ ਜਿਹੜੀ ਇਹ ਗੱਲ ਹੈ, ਇਹ ਬਾਈ ਅਮਰਜੀਤ ਸਿੰਘ ਭੋਲਾ ਹਨਾ, ਚਲੋ ਅੱਜ ਦੁਨੀਆ ਦੇ ਵਿੱਚ ਨਹੀਂ ਬਾਈ ਆਪਣੇ, ਤੇ ਬਾਈ ਸੁੱਖੇ ਨੇ, ਉਹਨਾਂ ਦੇ ਬੇਟੇ ਨੇ ਆਪਾਂ ਨੂੰ ਮੰਨ ਲਾ ਵੀ ਇਹ ਦਵਾਈ ਆ, ਤੇ ਉਹਨਾਂ ਨੇ ਬਾਈ ਨੇ ਅਮਰਜੀਤ ਸਿੰਘ ਭੋਲੇ ਨੇ ਸੀਮਨ ਲੈ ਕੇ ਆਂਦਾ ਸੀ ਤੇ ਉਹਨੇ ਇਹਦੀ ਮਾਂ ਦੇ ਮੁੱਲ ਲਵਾਏ ਸੀ ਜਦੋਂ ਗੱਭਣ ਹੋਈ ਆ।
ਹੂੰ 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 ਠੀਕ ਹੈ, ਠੀਕ ਹੈ। ਉਹਨਾਂ ਦੇ ਘਰ ਦੇ ਨੇੜੋਂ ਘਰ ਹੈ ਜਿੱਥੋਂ ਖਰੀਦੀ ਆਪਾਂ।
ਹਾਂਜੀ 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 ਬਿਲਕੁਲ।
M51 ਦੀ ਆਪ ਹੈ, ਗੱਭਣ ਕਿਹੜੇ ਤੋਂ ਹੋਣੇ
M51 ਦੇ ਗੱਭਣ ਸਰਕਾਰੀ ਸੀਮਨ ਨਹੀਂ ਹੈ ਕੋਈ, ਉਹ ਨਹੀਂ ਇਹਨਾਂ ਨੂੰ ਪਤਾ ਸੀ।
ਉਹਦਾ ਨਹੀਂ ਪਤਾ। ਠੀਕ ਹੈ, ਕੀ ਡਿਮਾਂਡ ਰਹਿਣੀ ਇਹਦੀ?
ਹਾਂਜੀ ਹਾਂਜੀ ਹਾਂਜੀ। ਡਿਮਾਂਡ ਇਹਦੀ ਫੋਨ ਤੇ ਹੀ ਕਰ ਲਾਂਗੇ ਬਾਈ ਜੀ।
ਠੀਕ ਹੈ, ਖੋਲ ਲਈ ਬਾਈ। ਸੋ ਦੋਸਤੋ, ਪਹਿਲਾ ਸੂਆ M51 ਬੁੱਲ ਦੀ ਹੈ ਤੇ ਠੀਕ ਹੈ, ਉਹ ਇਹ ਨੱਥੂ ਵਾਲੇ ਪਿੰਡ ਚੋਂ ਬਾਈ ਨੇ ਖਰੀਦੀ ਹੈ।
ਬਾਕੀ ਮਾਂ ਵੀ ਬਹੁਤ ਚੰਗੀ ਸੀ ਬਾਈ ਇਹਦੀ। ਹਾਂ, ਦੁੱਧ ਵਾਲੀ।
ਬਹੁਤ ਸੋਹਣਾ ਢਾਂਚਾ ਹੈ ਝੋਟੀ। ਪਿਛਲੇ ਪਾਸੋਂ ਤੁਹਾਨੂੰ ਚੌੜੀ ਨਜ਼ਰ ਆਊਗੀ ਤੇ ਅੱਗੋਂ ਪਤਲੀ ਦਿਸੂਗੀ। ਹਵਾਨਾ ਜਿਹੜਾ ਹੁਣ ਚੰਗਾ ਬਣਾਈ ਬੈਠੀ ਆ, ਪਰ ਹਜੇ ਪਸ਼ੂ ਸੂੰਦਾ ਸੂੰਦਾ ਕਾਫੀ ਭਰ ਜਾਂਦਾ ਹੁੰਦਾ। ਦਿਨ ਹੋ ਸਕਦਾ ਕੋਈ 2 ਦਿਨ ਹੋਰ ਲੈ ਜੇ, ਪਰ ਤਿਆਰੀ ਜੀ ਹੁਣ ਕਰਦੀ ਆਉਂਦੀ ਹੈ ਹਵਾਨੇ ਵਾਲੇ ਪੱਖ ਤੋਂ ਵੀ, ਕਿਉਂਕਿ ਹਵਾਨਾ ਟਾਈਟ ਕਰਦੀ ਆਉਂਦੀ ਹੈ। ਜਦੋਂ ਉੱਠ ਖੜਦੀ ਉਦੋਂ ਬਾਅਦ ਚ ਢਿੱਲ ਦਿਸਣ ਲੱਗ ਪੈਂਦੀ, ਜੋ ਬਹਿ ਜਾਂਦੀ ਹੈ ਕਿਉਂਕਿ ਭਲੂਣ ਹੈ, ਫਿਰ ਉਦੋਂ ਥੋੜ੍ਹਾ ਜਿਹਾ ਹਵਾਨਾ ਜ਼ਿਆਦਾ ਤਿਆਰ ਦਿਸਦਾ। ਸੋ ਹੁਣ ਤੁਸੀਂ ਇਹਦਾ ਸਟਰਕਚਰ ਦੇਖ ਲਓ ਝੋਟੀ ਦਾ।
ਇਹ ਪਹਿਲਾ ਸੂਆ ਸੂੰਦੀ ਹੈ।
ਬਾਕੀ ਠੰਡੀ ਬਹੁਤ ਹੈ ਜਗਜੀਤ ਝੋਟੀ, ਬੜੀ ਸ਼ਰੀਫ ਆ।
ਇਹ ਤਾਂ ਮੈਂ ਸ਼ੁਰੂਆਤ 'ਚ ਹੀ ਦੋਸਤੋ ਦੱਸਤਾ ਸੀ ਵੀਡੀਓ ਦੇ ਵਿੱਚ, ਕਿਉਂਕਿ ਪਸ਼ੂ ਜਦੋਂ ਵੀਡੀਓ ਬਣਾਉਣ ਲੱਗਦੇ ਉਦੋਂ ਹੀ ਜੱਜਮੈਂਟ ਹੋ ਜਾਂਦੀ ਹੈ। ਥਣਾਂ 'ਚ ਬਿੱਥੀ ਬਹੁਤ ਸੋਹਣੀ ਹੈ, ਥਣ ਮੋਟਾ ਲੱਗਾ, ਇਹ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਹੁੰਦੀ ਹੈ। ਸਿੰਗ ਇਹਦਾ ਦੋਸਤੋ ਇਸ ਸ਼ੇਪ ਦਾ ਹੈ, ਉਹ ਤੁਸੀਂ ਦੇਖ ਹੀ ਸਕਦੇ ਹੋ। ਤੁਹਾਨੂੰ ਹਵਾਨਾ ਬੈਕ ਸਾਈਡ ਤੋਂ ਵੀ ਦਿਖਾਉਣਾ ਮੈਂ। ਹਜੇ ਸੂੰਦੀ ਨਹੀਂ, ਦਿਨ ਲੈ ਜੂਗੀ ਖੈਰ ਲੱਗਦਾ। ਬਾਕੀ ਜਦੋਂ ਵੀ ਸੂਊਗੀ ਉਦੋਂ ਹਵਾਨਾ ਹੋਰ ਭਰ ਜਾਣਾ, ਚੌੜਾ ਹਵਾਨਾ ਰੱਖਿਆ ਨੇ। ਲਿਆ ਬਈ ਘੁਮਾ ਦੀ। ਸੋ ਇਹ ਪਹਿਲਣ ਝੋਟੀ ਹੈ, M51 ਬੁੱਲ ਦੀ ਆਪ ਹੈ। ਬਾਕੀ ਜਿਹੜਾ ਵੀ ਵੀਰ ਖਰੀਦੂਗਾ, ਕੋਈ ਇਹ ਬਹੁਤਾ ਓਪਰਾ ਨਹੀਂ ਕਰਦੀ, ਇਹ ਗੱਲ ਧਿਆਨ ਚ ਲੈ ਰਿਹਾ, ਕਿਉਂਕਿ ਇਹ ਬਾਈ ਹੋਰਾਂ ਨਾਲ ਗੱਲ ਹੁੰਦੀ ਸੀ ਤੇ ਇਹਨਾਂ ਕੋਲ ਵੀ ਆ ਕੇ ਕੋਈ ਇਹਨੇ ਬਹੁਤਾ ਓਪਰਾ ਨਹੀਂ ਮਨਾਇਆ। ਪੱਠਾ ਨੀਰਾ ਆਪਦਾ ਪੂਰਾ ਹੀ ਇਹਨੇ ਜਿਹੜਾ ਉਹ ਚੱਕ ਲਿਆ। ਹਾਂ ਬਾਈ, ਇਹਦੀ ਬਲਕਰਨ ਪੂਛ ਫੜੀ, ਉੱਤੋਂ ਢਾਂਚਾ ਦੇਖੋ ਦੋਸਤੋ ਝੋਟੀ ਦਾ। ਇਸ ਰੁੱਖ ਦੇ ਵਿੱਚ ਹਵਾਨਾ ਇਸ ਟਾਈਮ ਦਾ, ਬਾਕੀ ਹਜੇ ਇਹਨੇ ਹਵਾਨਾ ਪੂਰਾ ਭਰਨਾ। ਮਾੜਾ ਪੈਰ ਹਿਲਾਈਂ ਇਹਦਾ, ਪੂਛ ਫੜ ਕੇ ਹਿਲਾਈਂ ਬਾਈ। ਸੋ ਹੁਣ ਦੇਖਿਓ ਤੁਸੀਂ ਹਵਾਨਾ। ਬਸ ਠੀਕ ਹੈ ਬਾਈ, ਕਾਫੀ ਚੌੜਾ ਹਵਾਨਾ ਦੋਸਤੋ। ਬਾਕੀ ਆ ਕੇ ਦੇਖ ਲਓ ਜੇ ਜਿਹਨੂੰ ਜੱਚਦੀ ਹੈ। ਹਜੇ ਤੁਹਾਨੂੰ ਅਕਸਰ ਝੋਟੀਆਂ ਵਾਲੇ ਥਣ ਥੱਲਿਓਂ ਦਿਸਦੇ ਹੋਣੇ, ਕਿਉਂਕਿ ਜਦੋਂ ਨੇੜ ਆਊਗੀ ਤਾਂ ਉਦੋਂ ਥਣਾਂ 'ਚ ਦੁੱਧ ਆਉਣਾ, ਤੇ ਦੁੱਧ ਆਉਣ ਨਾਲ ਹੀ ਥਣ ਦਾ ਸਾਈਜ਼ ਨਿਖਰਨਾ, ਪਰ ਮੋਟਾ ਥਣ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਵੀ ਸੋਹਣਾ ਥਣ ਕੱਢੂਗੀ। ਸੋ ਇਹ ਝੋਟੀ ਦੋਸਤੋ ਨਾਲ ਵਿਕਰੀ ਵਾਲੇ ਪਸ਼ੂਆਂ ਦੇ ਵਿੱਚ ਹੀ ਬਾਈ ਕੋਲ। ਸੋ ਅੱਜ ਦੀ ਵੀਡੀਓ ਦੇ ਫਿਲਹਾਲ ਇਹ ਦੋ ਪਸ਼ੂ ਵਿਕਾਊ ਆ ਤੇ ਝੋਟੇ ਬਾਰੇ ਵੈਸੇ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਹੈ। ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਤੇ ਨੰਬਰ ਸਕਰੀਨ ਉੱਤੇ ਜਿਹੜਾ ਉਹ ਆਲਰੇਡੀ ਚੱਲੀ ਜਾਂਦਾ, ਦੋ ਨੰਬਰ ਹੈ, ਇਹਨਾਂ ਤੋਂ ਜਿਹੜੇ ਮਰਜ਼ੀ ਨੰਬਰ ਤੇ ਕਾਲ ਕਰ ਲਿਓ। ਧੰਨਵਾਦ ਦੋਸਤੋ ਵੀਡੀਓ ਨੂੰ ਦੇਖਣ ਲਈ।